ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੱਤਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸ਼ੌਕੀਨ ਝੋਟੀ ਲੈ ਕੇ ਆਂਦੀ ਹੈ ਜੀ, ਵੱਡੇ ਕੱਦ ਕਾਠ ਦੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਜਸ਼ਨ ਵੀਰੇ, ਪਿੰਡ ਮੱਤਾ, ਕੋਟੇ ਸੰਤਾ ਸਿੰਘ ਮੱਲ ਵਾਲੇ ਜੀ।
ਠੀਕ ਹੈ ਜੀ। ਇਹ ਆਪਣਾ ਪਿੰਡ ਮੱਤੇ ਤੋਂ ਕਿੰਨੀ ਦੂਰੀ ਤੇ ਹੋਣਗੇ ਜੀ?
ਆਪਣੇ ਮੱਤੇ ਤੋਂ ਦੋ ਕਿਲੋਮੀਟਰ ਰਹਿ ਜਾਂਦੇ ਆਪਣੇ ਘਰ ਬਈ।
ਠੀਕ ਹੈ ਜੀ।
ਹਾਂਜੀ ਵੀਰੇ।
ਆ ਗਿਣਤੀ ਦਾ ਹੀ ਘਰ ਹੈ ਹਨਾ ਬਾਈ ਇੱਥੇ?
ਹਾਂ, ਗਿਣਤੀ ਦੇ ਪੰਦਰਾਂ ਵੀਹ ਘਰ ਆਪਣੇ।
ਠੀਕ ਹੈ ਬਾਈ। ਤੇ ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਦੋ ਪੰਤਾਲੀ ਅੱਠ ਸੌ ਇਕਵੰਜਾ ਵੀਰੇ।
ਠੀਕ ਹੈ ਬਾਈ। ਜਿਹੜੀ ਝੋਟੀ ਦਾ ਸੂਆ ਕਿੰਨਾ ਜੀ?
ਇਹ ਪਹਿਲੇ ਸੂਏ ਵੀਰੇ।
ਪਹਿਲੇ ਸੂਏ। ਕਿੰਨਾ ਸਮਾਂ ਲੈਂਦੀ ਹੈ ਬਾਈ?
ਸਮਾਂ ਵੀਰੇ ਚਾਰ ਪੰਜ ਦਿਨ ਲੈ ਜਾਓ, ਵੱਧ ਵੀ ਲਿਆ ਸਕਦੀ ਹੈ ਦੋ ਤਿੰਨ ਦਿਨ।
ਡੇਟ ਮੁਤਾਬਕ, ਬਾਕੀ ਦੋ ਦਿਨ ਵੱਧ ਵੀ ਸਕਦੇ ਆ, ਘੱਟ।
ਹਾਂ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ ਜੀ?
ਪਿਛਲੇ ਸੂਏ ਦੀ ਮਾਂ ਦਾ ਦੁੱਧ ਵੀਰੇ ਚੌਦਾਂ ਤੋਂ ਸਾਢੇ ਚੌਦਾਂ ਲੀਟਰ ਦਿੱਤਾ ਵੀਰੇ।
ਇਹਦੀ ਮਾਂ ਦਾ ਚੋਇਆ ਵਾ। ਇਹ ਇਹ ਕਿੰਨਾ ਦੇ ਜੂ ਕਰਮ ਵਾਲੀ?
ਹਾਂ, ਚੋਇਆ। ਇਹ ਵੀਰੇ ਚੋ ਪੰਦਰਾਂ ਸਾਢੇ ਪੰਦਰਾਂ ਦੇ ਸਕਦੀ ਹੈ ਵੀਰੇ।
ਬਾਕੀ ਸੇਵਾ ਦਾ।
ਹਾਂ, ਬਾਕੀ ਸੇਵਾ ਤੇ ਡਿਪੈਂਡ ਆ ਬੰਦੇ ਦੀ ਕਿਹਦੀ ਸੇਵਾ ਕਰਦਾ।
ਹੂੰ, ਕਿਉਂਕਿ ਸੂਆ ਪਹਿਲਾ ਆਪਾਂ ਮਾਂ ਦੇ ਹਿਸਾਬ ਨਾਲ ਇਹਦਾ ਐਸਟੀਮੇਟ ਲਾ ਲਿਆ ਬਈ ਚੰਗਾ ਦੁੱਧ ਦੇਣ ਦਾ ਹੱਕ ਆ।
ਹਾਂਜੀ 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 ਵੀਰੇ।
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਹਾਂਜੀ ਹਾਂਜੀ। ਹਾਂਜੀ ਵੀਰੇ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ ਇਹਨੂੰ।
ਹਾਂਜੀ
ਕੱਦ ਕਾਠ ਵੀਰੇ ਵੱਡਾ ਹੀ ਆ ਜਾਂਦਾਗਾ, ਫੁੱਲ ਸੋਹਣਾ ਕੱਦ ਕਾਠ, ਵਜਨ ਵਜੂਦ ਪੂਰਾ ਚੰਗਾ, ਤਿਆਰੀ ਸੋਹਣੀ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਬਾਕੀ ਪਿੱਠ ਪੂੜਾ ਚੰਗਾ ਜੀ। ਮਦਰ ਮਿਲਕ ਰਿਕਾਰਡ ਬਾਈ ਦੱਸਦਾ ਕਿ ਇਹਦਾ ਚੌਦਾਂ ਤੋਂ ਪੰਦਰਾਂ ਕਿਲੋ ਦਾ, ਉਮੀਦ ਤਾਂ ਇਹਦੀ ਵੀ ਇੰਨੀ ਆ। ਝੋਟੀ ਚੰਗੀ ਬਹੁਤ ਆ ਵੀਰੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਕੋਈ ਗੱਲ ਨਹੀਂ ਵੀਰੇ, ਲੈ ਚੱਲਿਓ ਜੀ ਇੱਧਰ ਨੂੰ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਲੰਮਾ ਲੈ ਚੱਲਿਓ ਜੀ ਉੱਧਰ ਨੂੰ।
ਹਾਂਜੀ ਹਾਂਜੀ ਵੀਰੇ।
ਗੋਲ ਸਿੰਗੀ ਆ ਜੀ, ਕੱਦ ਵੇਲ ਤੇ ਵਜਨ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ ਜੀ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹਜੇ ਹਫ਼ਤੇ ਦੇ ਅੰਦਰ ਬਾਹਰ ਕਰਮ ਵਾਲੀ ਸਮਾਂ ਲੈ ਜੂਗੀ ਜੀ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਜਿਹੜਾ ਬਾਈ ਇਹਦੇ ਸੀਮਨ ਲੱਗਿਆ ਉਹਦਾ ਕੋਈ ਹੈਗਾ ਰਿਕਾਰਡ ਆਪਣੇ ਕੋਲ ਜੀ?
ਵੀਰੇ ਚੰਗਾ ਹੀ ਭਰਾਇਆ ਸੀਗਾ, ਆਪਾਂ ਘਰੇ ਹੈ ਨਹੀਂ ਸੀ ਡਾਕਟਰ ਨੂੰ ਮੈਂ ਬਟ ਚੰਗਾ ਹੀ ਕਿਹਾ ਸੀ, ਵਧੀਆ ਭਰ ਗਈ।
ਵਧੀਆ ਹੀ ਗਿਆ ਸੀਗਾ ਜੀ।
ਹਾਂਜੀ ਵੀਰੇ।
ਠੀਕ ਆ ਜੀ। ਬਾਕੀ ਵੀਰੇ ਚੰਗੀ ਝੋਟੀ ਆ, ਪਹਿਲੇ ਸੂਏ ਐਡਾ ਕੱਦ ਕਾਠ ਕਿਸੇ ਵਿਰਲੀ ਝੋਟੀ ਦਾ ਹੀ ਹੁੰਦਾ ਹੋਊਗੀ। ਲਗਭਗ ਹਨਾ ਬਾਈ ਪੰਜ ਦੇ ਆਸੇ-ਪਾਸੇ ਦੀ ਹਾਈਟ ਰਾ।
ਹਾਂਜੀ ਵੀਰੇ, ਆਹ ਤੁਹਾਡੇ ਸਾਹਮਣੇ ਮੈਂ ਖੜ ਜਾਣਾ, ਹਾਈਟ ਤਾਂ ਪੂਰੀ ਹੈ ਵੀਰੇ।
ਠੀਕ। ਹੂੰ, ਬਾਈ ਦੇ ਹਿਸਾਬ ਨਾਲ ਆਪ ਹੀ ਜੱਜਮੈਂਟ ਕਰ ਲਿਓ ਵੀਰੇ।
ਹਾਂਜੀ
ਕੱਦ ਕਾਠ ਵੱਲੋਂ ਕੋਈ ਆਏ ਨਹੀਂ ਆ ਕੇ ਕਹਿ ਸਕਦਾ ਬਈ ਨਾਰਮਲ ਹੋਊਗੀ ਹਨਾ ਬਾਈ।
ਹਾਂਜੀ ਵੀਰੇ।
ਹਜੇ ਤਾਂ ਨਾਲੇ ਸੂਆ ਪਹਿਲਾਂ ਹੀ ਆ, ਫੁੱਲ ਵੱਡੀ ਝੋਟੀ ਬਣੂਗੀ। ਦੁੱਧ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜਿੰਨੀ ਤੁਸੀਂ ਸੇਵਾ ਸੰਭਾਲ ਕਰ ਲਓਗੇ ਓਨਾ ਦੁੱਧ ਇਹ ਤੋਂ ਲੈ ਸਕਦੇ ਆ। ਤੇ ਜਾਇਜ਼ ਜੀ ਬਾਈ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਜਾਇਜ਼ ਜੀ ਕੀਮਤ ਬਈ ਇੱਕ ਪੰਤਾਲੀ ਬਈ।
ਹੋ ਜੂ ਮਾਨਤਾਨ ਜੀ?
ਮਾਨਤਾਨ ਹਾਂ ਬਈ ਹੋ ਜੂ ਆਪਣਾ।
ਠੀਕ ਹੈ ਜੀ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਬਾਈ ਇਹਦੀ ਕੀਮਤ ਰੱਖਦੇ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਤੇ ਫੂਟ ਛਾਂਕੇ ਤੇ ਭੂਰਾ ਵੀ ਨਹੀਂ। ਬਾਕੀ ਵੀਰੇ ਹਫਤੇ ਦੀ ਕੱਚੀ ਆ, ਹਫਤੇ ਤੱਕ ਦਾ ਤੁਹਾਨੂੰ ਵੀ ਪਤਾ ਇਹਨੇ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕਰ ਲੈਣਾ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।